ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੱਤਰਕਾਰ ਦਲਜੀਤ ਸਿੰਘ ਮਸ਼ਾਲ ਸਿੰਘ ਮਸ਼ਾਲ ਨਿਊਜ਼ ਤੋਂ। ਸੋ ਦੋਸਤੋ, ਅੱਜ ਆਪਾਂ ਫਰੀਦਕੋਟ ਮੈਡੀਕਲ, ਜਿੱਥੇ ਮਰੀਜ਼ ਦਾਖਲ ਹੁੰਦਾ, ਉੱਥੇ ਹੀ ਇੱਕ ਸੰਸਥਾ ਵੱਲੋਂ ਨੌਜਵਾਨ ਗੁਰਮਤਿ ਸਭਾ ਰਜਿਸਟਰ ਫਰੀਦਕੋਟ, ਗੁਰਦੁਆਰਾ ਖਾਲਸਾ ਦੀਵਾਨ ਮਾਲ ਰੋਡ ਫਰੀਦਕੋਟ, ਉਹਨਾਂ ਵੱਲੋਂ
ਸੇਵਾ ਜੀ, ਜੋ ਮਰਜ਼ੀ ਸੇਵਾ ਕਰ ਲਓ।
ਜਿਹੜੇ ਹਸਪਤਾਲ ਦੇ ਵਿੱਚ ਮਰੀਜ਼ ਆ ਦਾਖਲ ਆ, ਚਾਹ ਦੇ ਲੰਗਰ ਤਿਆਰ ਕੀਤੇ ਜਾਂਦੇ ਹਨ। ਸੋ ਸੰਗਤਾਂ ਚਾਹ ਲੈ ਕੇ ਜਾਂਦੀਆਂ ਵਾ, ਫ੍ਰੀ ਸੇਵਾ ਵਾ। ਸੋ ਜਿਹੜੇ ਇਹਨਾਂ ਦੇ ਐਡਾ ਉਹਨਾਂ ਨਾਲ ਗੱਲ ਕਰਦੇ ਆ। ਹਾਂਜੀ ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਰ ਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਸਰ ਜੀ, ਇਹ ਜਿਹੜੇ ਚਾਹ ਦੇ ਲੰਗਰ ਤੁਸੀਂ ਲਾਉਣੇ ਆ, ਕਿੰਨਾ ਚਿਰ ਹੋ ਗਿਆ ਤੁਹਾਨੂੰ?
ਹਾਂਜੀ, ਮੈਨੂੰ ਹੋ ਗਏ ਦੋ ਸਾਲ ਹੋ ਗਏ ਜੀ।
ਦੋ ਸਾਲ ਹੋ ਗਏ।
ਹਾਂਜੀ,
ਤੇ ਤੁਸੀਂ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਸੰਗਤ ਦਾ ਬਸ ਆਪਾਂ ਸੰਗਤਾਂ ਨਾਲ ਬਸ ਮੇਰਾ ਜੀ ਪਿਆਰ ਹੀ ਹੈ ਬਸ ਇੰਨਾ ਜੀ। ਬਸ ਸੰਗਤਾਂ ਨਾਲ ਚਾਹ ਜ਼ਰੂਰ। ਆਪਾਂ ਤਿੰਨ ਵਜੇ ਮੈਂ ਉੱਠਦਾ ਜੀ ਰੋਜ਼, ਤਿੰਨ ਵਜੇ ਉੱਠ ਕੇ ਨਹਾ ਨੂੰ ਕੇ ਚਾਰ ਵਜੇ ਮੈਂ ਚਾਹ ਧਰ ਦਿੰਦਾ। ਸਾਢੇ ਪੰਜ ਵਜੇ, ਪੌਣੇ ਛੇ ਵਜੇ ਮੈਂ ਜੀ ਸਿਵਲ ਦੇ ਵਿੱਚ ਹੁੰਦਾ। ਸਿਵਲ ਚੋਂ ਮੁੜ ਕੇ ਮੈਂ ਇੱਥੇ ਆ ਜਾਂਦਾ।
ਬਾਬਾ ਜੀ, ਇੱਥੇ ਕਿੰਨੇ ਕੁ ਮਰੀਜ਼ ਆ ਜਾਂਦੇ ਜੀ ਚਾਹ?
ਮਰੀਜ਼ ਤਾਂ ਇੱਥੇ ਘੱਟੋ ਘੱਟ ਰੋਜ਼ ਦਾ ਜੀ ਦੋ ਸੌ ਢਾਈ ਸੌ ਮਰੀਜ਼ ਰੋਜ਼ ਦਾ ਚਾਹ ਲੈ ਕੇ ਜਾਂਦਾ ਮੇਰੇ ਕੋਲ। ਸ਼ਾਮ ਨੂੰ ਲੰਗਰ ਲੈ ਕੇ ਆਉਣਾ ਸੱਤ ਵਜੇ, ਤਾਜ਼ਾ ਲੰਗਰ ਲੈ ਕੇ ਆਈਦਾ ਜੀ। ਨਹੀਂ ਗੱਲ ਵੀ ਕੋਈ
ਤੇ ਤੁਸੀਂ ਬਗੈਰ ਨਾਗਾ ਪਾਏ ਤੋਂ ਡੇਲੀ ਚਾਹ ਲੈ ਕੇ ਆਉਣੀ?
ਡੇਲੀ ਡੇਲੀ ਨਾਗਾ ਜਦੋਂ ਮੈਂ ਪੈਣ ਨਹੀਂ ਦਿੰਦਾ ਜੀ। ਜਿੱਦਣ ਨਾਗਾ ਪੈਣਾ ਮੈਂ ਦੱਸ ਕੇ ਜਾਊਂਗਾ, ਪੁਲਿਸ ਦਾ ਪੈਣ ਨਹੀਂ ਦਿੰਦਾ। ਇੱਕ ਦਿਨ ਮੇਰੀ ਗੱਡੀ ਖਰਾਬ ਹੋ ਗਈ ਜੀ, ਮੈਂ ਫਿਰ ਵੀ ਮੈਂ ਰੇਹੜੇ ਤੇ ਚਾਹ ਲੈ ਕੇ ਆਇਆ, ਨਾਗਾ ਨਹੀਂ ਪੈਣ ਦਿੱਤਾ ਮੈਂ।
ਜੇ ਕੋਈ ਮੀਂਹ ਮੀਂਹ ਹਨੇਰੀ ਹੋਵੇ
ਮੈਂ ਕਹਿੰਦਾ ਜੀ ਭਾਵੇਂ ਜੋ ਕੁਛ ਮਰਜ਼ੀ ਹੋਵੇ, ਮੈਂ ਇੱਥੇ ਮੇਰਾ ਮਰੀਜ਼ਾਂ ਨਾਲ ਇੰਨਾ ਪਿਆਰ ਆ ਜੀ, ਮੈਂ ਕਹਿੰਦਾ ਮੈਂ ਇਹਨਾਂ ਨੂੰ ਕਿਸੇ ਗੱਲੋਂ ਮੈਂ ਦਿੱਕਤ ਨਹੀਂ ਆਉਣ ਦਿੰਦਾ ਚਾਹ ਦੀ।
ਤੇ ਸੋ ਬਾਬਾ ਜੀ ਨੇ ਦੱਸਿਆ ਕਿ ਚਾਹੇ ਇੱਥੇ ਮੀਂਹ ਹਨੇਰੀ ਹੋਵੇ, ਕੁਛ ਵੀ ਹੋਵੇ, ਉਹ ਡੇਲੀ ਚਾਹ ਲੈ ਕੇ ਆਉਂਦੇ ਆ। ਸੋ ਸਾਡੇ ਨਾਲ ਸੰਗਤ ਵੀ ਜੁ- ਜੁੜ ਚੁੱਕੀ ਆ ਤੇ ਸੰਗਤ ਦੇ ਵਿੱਚੋਂ ਬਾਬਾ ਜੀ, ਕੀ ਨਾਂ ਜੀ ਤੁਹਾਡਾ?
ਸੁਖਦੇਵ ਸਿੰਘ।
ਬਾਬਾ ਜੀ, ਜਿਹੜੇ ਚਾਹ ਦੇ ਲੰਗਰ ਸੇ- ਸੇਵਾਦਾਰ ਲੈ ਕੇ ਆਉਂਦੇ ਆ, ਉਹ ਡੇਲੀ ਲੈ ਕੇ ਆਉਂਦੇ ਜੀ ਕਿਵੇਂ?
ਹਾਂਜੀ ਹਾਂਜੀ, ਡੇਲੀ ਲੈ ਕੇ ਆਉਂਦੇ।
ਤੇ ਤੁਸੀਂ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਡੇਲੀ ਬਸ ਸੰਗਤਾਂ ਚਾਹ ਪਾਣੀ ਲੈ ਜਾਂਦੀ ਹੈ ਸੁਬਾਹ ਵੀ ਤੇ ਸ਼ਾਮ ਨੂੰ ਲੰਗਰ ਲੈ ਕੇ ਆਉਂਦੇ।
ਤੇ ਬਾਬਾ ਜੀ ਨੇ ਵੀ ਦੱਸਿਆ ਕਿ ਫਰੀਦਕੋਟ ਮੈਡੀ ਮੈਡੀਕਲ ਦੇ ਵਿੱਚ ਡੇਲੀ ਚਾਹ ਦੀ ਸੇਵਾ ਲੱਗਦੀ ਆ। ਸੋ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਵਾਂ ਕਿ ਉਹ ਜਦੋਂ ਚਾਹ ਗੁਰੂ ਕੇ ਚਾਹ ਦੇ ਲੰਗਰ ਚਾਹ ਪੀ ਕੇ ਜਾਣ ਤਾਂ ਦਸ ਵੀਹ ਕੁਛ ਵੀ ਜੋ ਸੇਵਾ ਵਾ ਉਹ ਗੱਲੇ ਦੇ ਵਿੱਚ ਦੇ ਕੇ ਜਾਣ, ਤਾਂ ਕਿ ਇਸ ਸੇਵਾ ਦੇ ਨਾਲ ਹੀ ਹੋਰ ਲੰਗਰ ਲਗਾਏ ਜਾ ਸਕਦੇ ਹਨ। ਸੋ ਵੱਧ ਤੋਂ ਤੋਂ ਵੱਧ ਤੋਂ ਵੱਧ ਸੇਵਾ ਦਾਨ ਕਰਕੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।